ਲੁਧਿਆਣਾ ਪੁਲਿਸ ਅਤੇ ਨਗਰ ਨਿਗਮ ਵੱਲੋਂ ਸਾਂਝੇ ਤੌਰ ਤੇ ਨਜਾਇਜ਼ ਕਬਜ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ, ਜਿਸ ਕਾਰਨ ਦੁਕਾਨਦਾਰਾਂ ਵਿੱਚ ਦਹਿਸ਼ਤ ਅਤੇ ਹਫੜਾ ਤਫੜੀ ਮਚ ਗਈ। ਇਸ ਮੁਹਿੰਮ ਤਹਿਤ ਨਗਰ ਨਿਗਮ ਦੀ ਟੀਮ ਨੇ ਕਈ ਬੋਰਡ ਅਤੇ ਗੱਡੀਆਂ ਵੀ ਜ਼ਬਤ ਕਰ ਲਈਆਂ। ਇਸ ਮੁਹਿੰਮ ਦੀ ਅਗਵਾਈ ਏਸੀਪੀ ਜਤਿਨ ਬਾਂਸਲ ਨੇ ਕੀਤੀ, ਜਿਨ੍ਹਾਂ ਨੇ ਚੇਤਾਵਨੀ ਦਿੱਤੀ ਕਿ ਸ਼ੁਰੂ ਵਿੱਚ ਤਿੰਨ ਨੋਟਿਸ ਜਾਰੀ ਕੀਤੇ ਜਾਣਗੇ, ਜਿਨ੍ਹਾਂ ਦੀ ਪਾਲਣਾ ਨਾ ਹੋਣ ਤੇ ਐਫਆਈਆਰ ਦਰਜ ਕਰ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੱਡੀ ਆਏ ਤੇ ਬਾਹਰ ਖੜਦੀ ਹੈ। ਤੇ ਅਸੀਂ ਇਹ ਆਸ ਕਰਦੇ ਹਾਂ ਵੀ ਤੁਸੀਂ ਕੰਮ ਆਪਣਾ ਅੰਦਰ ਕਰੋਗੇ।
ਅੰਦਰ ਹੀ ਹੋਊਗਾ ਜੀ।
ਕਿਉਂਕਿ ਆਪਣਾ ਲੁਧਿਆਣਾ ਸ਼ਹਿਰ ਆ,
ਆਪਾਂ ਕਹਿੰਦੇ ਸਾਨੂੰ ਪਤਾ ਰੋਡ ਛੋਟਾ ਇੱਥੇ।
ਰੋਡ ਆਪਣਾ ਮੇਨ ਹਾਈਵੇ ਰੋਡ ਆ।
ਠੀਕ ਹੈ ਜੀ।
ਹਾਈਵੇ ਰੋਡ ਤੇ ਕੋਈ ਪ੍ਰੋਬਲਮ ਕਿਸੇ ਨੂੰ ਆਉਂਦੀ ਆ, ਹਨਾ?
ਬਿਲਕੁਲ, ਬਿਲਕੁਲ
ਤੇ ਜੇ ਆਪਣੀ ਗੱਡੀ ਖੜੀ ਹੋਊਗੀ ਰੋਡ ਦੇ ਉੱਤੇ, ਐਕਸੀਡੈਂਟ ਹੋ, ਆਪਣੇ ਕਸਟਮਰ ਕੋਈ ਆਇਆ, ਉਹਦੀ ਗੱਡੀ ਕਿੱਥੇ ਖੜੂਗੀ? ਰੋਡ ਤੇ ਖੜੂਗੀ।
ਹਾਂ, ਬਿਲਕੁਲ, ਬਿਲਕੁਲ।
ਜੇਕਰ ਉਹਦੀ ਗੱਡੀ ਸਾਈਡ ਤੇ ਖੜ ਕੇ ਆਪਣਾ ਕਸਟਮਰ ਆਪਾਂ ਡੀਲ ਕਰ ਲਈਏ, ਤੇ ਆਪਾਂ ਲੋਕਾਂ ਵਿੱਚ ਵੀ ਚੰਗੇ, ਆਪਣਾ ਕੰਮ ਵੀ ਵਧੀਆ ਵਿਕੂਗਾ, ਆਪਣੇ ਕਸਟਮਰ ਲਈ ਆਪਾਂ ਅੱਗੇ ਜਗ੍ਹਾ ਰੱਖਣੀ ਹੈ।
ਠੀਕ ਹੈ। ਬਿਲਕੁਲ।
ਦੁਕਾਨਾਂ ਦੇ ਅੰਦਰ ਕੰਮ ਕਰੋ, ਨਾ ਦੁਕਾਨ ਦੇ ਬਾਹਰ ਕੋਈ ਰੇਹੜੀ ਫੜੀ ਲੱਗਣ ਦਿਓ ਤੇ ਨਾ ਹੀ ਕੋਈ ਸਕੂਟਰ ਮੋਟਰ।
ਤਕਰੀਬਨ ਹੁਣ ਡੇਢ ਦੋ ਮਹੀਨੇ ਸਿਸਟਮ ਆ ਗਿਆ, ਘੱਟ ਕੀਤਾ ਹੋਇਆ, ਬਹੁਤ ਘੱਟ।
ਹਾਂ, ਨਹੀਂ ਨਹੀਂ, ਮੈਂ ਕਹਿ ਕੇ ਅਸੀਂ ਮੰਨੀ ਗੱਲ ਮੇਰੀ।
ਬਹੁਤ ਘੱਟ।
ਮੈਂ ਤਾਂ ਹੀ ਤੁਹਾਨੂੰ ਬੁਲਾ ਕੇ ਅੱਜ ਪੁੱਛਿਆ ਵੀ ਇਹ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਠੀਕ ਹੈ, ਜੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤ ਆ, ਤੁਸੀਂ ਇਹਦੇ ਨਾਲ ਐਗਰੀ
ਬਿਲਕੁਲ, ਬਿਲਕੁਲ। ਜੇ ਸਰਕਾਰ ਦੇ ਨਾਲ ਚੱਲਾਂਗੇ ਤਾਂ ਹੀ ਸਭ ਕੁਝ ਹੈ ਜੀ।
ਨਹੀਂ, ਰੋਡ ਖੁੱਲ੍ਹਾ ਚਾਹੀਦਾ ਨਾ ਆਪਾਂ ਨੂੰ?
ਬਿਲਕੁਲ ਖੁੱਲ੍ਹਾ ਚਾਹੀਦਾ।
ਕਿਉਂਕਿ ਇੱਕ ਤਾਂ ਪੋਲੂਸ਼ਨ ਘਟੂਗਾ ਰੋਡ ਤੇ, ਜੋ ਆਪਣੀਆਂ ਗੱਡੀਆਂ ਖੜਨਗੀਆਂ, ਪੋਲੂਸ਼ਨ ਕਰਨਗੀਆਂ।
ਬਿਲਕੁਲ ਜੀ।
ਜੇ ਆਪਣੀ ਗੱਡੀ ਨਾਰਮਲ ਸਪੀਡ ਨਾਲ ਜਾ ਰਹੀ ਹੈ, ਪੋਲੂਸ਼ਨ ਨਹੀਂ ਕਰੂਗਾ, ਆਪਣਾ ਸ਼ਹਿਰ ਜਿਹੜਾ ਸ਼ਾਂਤ ਰਹੂਗਾ।
ਠੀਕ ਹੈ।
ਤੇ ਮੈਂ ਆਸ ਕਰਦਾ ਵਾਂ ਤੁਹਾਡੇ ਰਾਹੀਂ ਔਰ ਜਿਹੜੇ ਹੋਰ ਮਿੱਤਰ ਪਿਆਰੇ ਮੇਰੇ ਕੋਲ ਖੜੇ ਆ ਸਾਰੇ, ਐਗਰੀ ਹੋਣਗੇ।
ਇੱਥੇ ਆਹ ਰੋਡ ਤੇ ਲੰਘਦੇ ਬੇੜੀ ਟਰਾਲੀਆਂ ਬੇੜੀ ਜਾਂਦੀਆਂ।
ਹਾਂਜੀ, ਹਾਂਜੀ।
ਇਹ ਬਜਰੀ ਖਿਲਾਰ ਦਿੰਦੀ ਹੈ।
ਹਾਂਜੀ, ਹਾਂਜੀ।
ਇੱਥੇ ਐਕਸੀਡੈਂਟ ਹੋਇਆ, ਬੰਦਾ ਬ੍ਰੇਕ ਮਾਰੀ, ਉਹ ਹੋ ਗਿਆ।
ਬਿਲਕੁਲ।
ਉਹ ਬੰਦਾ ਮਰਨੋਂ ਬਚਿਆ ਹੋਇਆ।
ਜੇ ਸਮਾਨ ਆਪਣਾ ਬਾਹਰ ਨਾ ਆਵੇ, ਸਵੇਰੇ ਝਾੜੂ ਵਾਲੇ ਆਉਂਦੇ, ਇੱਕ ਗੱਡੀ ਆਉਂਦੀ ਹੈ ਸਵੇਰੇ ਡੇਲੀ, ਡੇਲੀ ਇੱਕ ਆਪਣੀ ਗੱਡੀ ਆਉਂਦੀ ਹੈ,
ਆਹ ਬਜਰੀ ਖਿਲਾਰਦੇ ਇੱਕ ਬੇੜੀ ਟਰਾਲੀਆਂ ਵਾਲੇ।
ਇੱਕ ਰਾਤ ਨੂੰ ਆਪਣੀਆਂ ਕਾਰਪੋਰੇਸ਼ਨ ਦੀਆਂ ਦੋ ਗੱਡੀਆਂ ਚੱਲਦੀਆਂ, ਅਸੀਂ 9 ਵਜੇ ਡਿਊਟੀ ਆਫ ਕਰਦੇ ਹਾਂ, ਉਦੋਂ ਚੱਲਦੀਆਂ। ਉਹ ਰੋਡ ਸਾਰਾ ਕਲੀਅਰ ਕਰਦੀਆਂ, ਉਹ ਲਾਈਨ ਦੇ ਵਿੱਚ ਇਹਨਾਂ ਨੂੰ ਮੈਂ ਅੱਜ ਤੋਂ ਪਹਿਲਾਂ 10 ਦਿਨ ਹੋ ਗਏ ਲਗਾਤਾਰ ਵਾਰਨਿੰਗ ਦੇ ਰਿਹਾ।
ਉਹ ਸਫਾਈ ਕਰਦੀ ਉਹ ਤਾਂ।
ਸਿਰਫ ਇਹ ਆ ਵੀ ਜਿਹੜਾ ਕੰਮ ਹੋ ਰਿਹਾ, ਲੋਕਾਂ ਨੇ ਸ਼ਲਾਘਾ ਕੀਤੀ ਆ, ਬਹੁਤ ਮਿੱਤਰਾਂ ਨੇ ਸ਼ਲਾਘਾ ਕੀਤੀ ਆ। ਕੁਛ ਇੱਕ ਦੋ ਮਿੱਤਰ ਹੁੰਦੇ ਜਿਹਨਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ। ਅਸੀਂ ਵਿੱਚ ਕੁਛ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਮੈਂ ਰੋਜ਼ ਵਾਰਨਿੰਗ ਦੇ ਕੇ ਜਾਂਦਾ, ਅਸੀਂ ਚਲਾਨ ਵੀ ਕਰਦੇ ਹਾਂ ਔਰ ਅੱਗੇ ਵੀ ਚਲਾਨ ਕਰਦੇ ਹਾਂ। ਜਿਹੜੇ ਨਹੀਂ ਸੁਧਰਨ ਵਾਲੇ, ਉਹਨਾਂ ਨੇ ਕਮੈਂਟ ਕਰਨੇ ਆ, ਉਹਨਾਂ ਦਾ ਧੰਨਵਾਦ ਆਪਾਂ ਤਹਿ ਦਿਲੋਂ ਕਰਦੇ ਹਾਂ ਵੀ ਤੁਸੀਂ ਸਾਨੂੰ ਕੰਮ ਨਹੀਂ ਕਰਨ ਦਿੰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਲੁਧਿਆਣਾ ਪੁਲਿਸ ਅਤੇ ਨਗਰ ਨਿਗਮ ਵੱਲੋਂ ਸਾਂਝੇ ਤੌਰ ਤੇ ਨਜਾਇਜ਼ ਕਬਜ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ, ਜਿਸ ਕਾਰਨ ਦੁਕਾਨਦਾਰਾਂ ਵਿੱਚ ਦਹਿਸ਼ਤ ਅਤੇ ਹਫੜਾ ਤਫੜੀ ਮਚ ਗਈ। ਇਸ ਮੁਹਿੰਮ ਤਹਿਤ ਨਗਰ ਨਿਗਮ ਦੀ ਟੀਮ ਨੇ ਕਈ ਬੋਰਡ ਅਤੇ ਗੱਡੀਆਂ ਵੀ ਜ਼ਬਤ ਕਰ ਲਈਆਂ। ਇਸ ਮੁਹਿੰਮ ਦੀ ਅਗਵਾਈ ਏਸੀਪੀ ਜਤਿਨ ਬਾਂਸਲ ਨੇ ਕੀਤੀ, ਜਿਨ੍ਹਾਂ ਨੇ ਚੇਤਾਵਨੀ ਦਿੱਤੀ ਕਿ ਸ਼ੁਰੂ ਵਿੱਚ ਤਿੰਨ ਨੋਟਿਸ ਜਾਰੀ ਕੀਤੇ ਜਾਣਗੇ, ਜਿਨ੍ਹਾਂ ਦੀ ਪਾਲਣਾ ਨਾ ਹੋਣ ਤੇ ਐਫਆਈਆਰ ਦਰਜ ਕਰ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੱਡੀ ਆਏ ਤੇ ਬਾਹਰ ਖੜਦੀ ਹੈ।
ਹਾਂਜੀ।
ਤੇ ਅਸੀਂ ਇਹ ਆਸ ਕਰਦੇ ਹਾਂ ਵੀ ਤੁਸੀਂ ਕੰਮ ਆਪਣਾ ਅੰਦਰ ਕਰੋਗੇ।
ਅੰਦਰ ਹੀ ਹੋਊਗਾ ਜੀ।
ਕਿਉਂਕਿ ਆਪਣਾ ਲੁਧਿਆਣਾ ਸ਼ਹਿਰ ਆ,
ਆਪਾਂ ਕਹਿੰਦੇ ਸਾਨੂੰ ਪਤਾ ਰੋਡ ਛੋਟਾ ਇੱਥੇ।
ਰੋਡ ਆਪਣਾ ਮੇਨ ਹਾਈਵੇ ਰੋਡ ਆ।
ਠੀਕ ਹੈ ਜੀ।
ਹਾਈਵੇ ਰੋਡ ਤੇ ਕੋਈ ਪ੍ਰੋਬਲਮ ਕਿਸੇ ਨੂੰ ਆਉਂਦੀ ਆ, ਹਨਾ?
ਬਿਲਕੁਲ, ਬਿਲਕੁਲ
ਤੇ ਜੇ ਆਪਣੀ ਗੱਡੀ ਖੜੀ ਹੋਊਗੀ ਰੋਡ ਦੇ ਉੱਤੇ, ਐਕਸੀਡੈਂਟ ਹੋ, ਆਪਣੇ ਕਸਟਮਰ ਕੋਈ ਆਇਆ, ਉਹਦੀ ਗੱਡੀ ਕਿੱਥੇ ਖੜੂਗੀ? ਰੋਡ ਤੇ ਖੜੂਗੀ।
ਹਾਂ, ਬਿਲਕੁਲ।
ਜੇਕਰ ਉਹਦੀ ਗੱਡੀ ਸਾਈਡ ਤੇ ਖੜ ਕੇ ਆਪਣਾ ਕਸਟਮਰ ਆਪਾਂ ਡੀਲ ਕਰ ਲਈਏ ਤੇ ਆਪਾਂ ਲੋਕਾਂ ਵਿੱਚ ਵੀ ਚੰਗੇ, ਆਪਣਾ ਕੰਮ ਵੀ ਵਧੀਆ ਵਿਕੂਗਾ।
ਠੀਕ ਹੈ।
ਆਪਣੇ ਕਸਟਮਰ ਲਈ ਆਪਾਂ ਅੱਗੇ ਜਗ੍ਹਾ ਰੱਖਣੀ ਹੈ।
ਬਿਲਕੁਲ।
ਦੁਕਾਨਾਂ ਦੇ ਅੰਦਰ ਕੰਮ ਕਰੋ, ਨਾ ਦੁਕਾਨ ਦੇ ਬਾਹਰ ਕੋਈ ਰੇਹੜੀ ਫੜੀ ਲੱਗਣ ਦਿਓ ਤੇ ਨਾ ਹੀ ਕੋਈ ਸਕੂਟਰ ਮੋਟਰ।
ਤਕਰੀਬਨ ਹੁਣ ਡੇਢ ਦੋ ਮਹੀਨੇ ਸਿਸਟਮ ਆ ਗਿਆ, ਘੱਟ ਕੀਤਾ ਹੋਇਆ, ਬਹੁਤ ਘੱਟ।
ਹਾਂ, ਨਹੀਂ ਨਹੀਂ, ਮੈਂ ਕਹਿ ਗਿਆ ਸੀ, ਮੰਨੀ ਗੱਲ ਮੇਰੀ।
ਬਹੁਤ ਘੱਟ।
ਮੈਂ ਤਾਂ ਹੀ ਤੁਹਾਨੂੰ ਬੁਲਾ ਕੇ ਅੱਜ ਪੁੱਛਿਆ ਵੀ ਇਹ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਠੀਕ ਹੈ, ਜੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤ ਆ, ਤੁਸੀਂ ਇਹਦੇ ਨਾਲ
ਬਿਲਕੁਲ। ਜੇ ਸਰਕਾਰ ਦੇ ਨਾਲ ਚੱਲਾਂਗੇ ਤਾਂ ਹੀ ਸਭ ਕੁਝ ਹੈ ਜੀ।
ਨਹੀਂ, ਰੋਡ ਖੁੱਲ੍ਹਾ ਚਾਹੀਦਾ ਨਾ ਆਪਾਂ ਨੂੰ?
ਬਿਲਕੁਲ ਖੁੱਲ੍ਹਾ ਚਾਹੀਦਾ।
ਕਿਉਂਕਿ ਇੱਕ ਤਾਂ ਪੋਲੂਸ਼ਨ ਘਟੂਗਾ ਰੋਡ ਤੇ, ਜੋ ਆਪਣੀਆਂ ਗੱਡੀਆਂ ਖੜਨਗੀਆਂ, ਪੋਲੂਸ਼ਨ ਕਰਨਗੀਆਂ।
ਬਿਲਕੁਲ।
ਜੇ ਆਪਣੀ ਗੱਡੀ ਨਾਰਮਲ ਸਪੀਡ ਨਾਲ ਜਾ ਰਹੀ ਹੈ, ਪੋਲੂਸ਼ਨ ਨਹੀਂ ਕਰੂਗਾ, ਆਪਣਾ ਸ਼ਹਿਰ ਜਿਹੜਾ ਸ਼ਾਂਤ ਰਹੂਗਾ। ਤੇ ਮੈਂ ਆਸ ਕਰਦਾ ਵਾਂ ਤੁਹਾਡੇ ਰਾਹੀਂ ਔਰ ਜਿਹੜੇ ਹੋਰ ਮਿੱਤਰ ਪਿਆਰੇ ਮੇਰੇ ਕੋਲ ਖੜੇ ਆ ਸਾਰੇ ਲੈ ਕੇ ਆਉਣ।
ਇੱਥੇ ਆ ਰੋਡ ਤੇ ਲੰਘਦੇ ਬੇੜੀ ਟਰਾਲੀਆਂ ਬੇੜੀ ਜਾਂਦੀਆਂ।
ਹਾਂਜੀ ਹਾਂਜੀ।
ਇਹ ਬੇੜੀ ਖਿਲਾਰ ਦਿੰਦੀ ਹੈ।
ਹਾਂਜੀ।
ਇੱਥੇ ਐਕਸੀਡੈਂਟ ਹੋਇਆ, ਉਹਦਾ ਬ੍ਰੇਕ ਮਾਰੀ, ਉਹ ਹੋ ਗਿਆ।
ਬਿਲਕੁਲ।
ਉਹ ਬੰਦਾ ਮਗਰੋਂ ਬਚਿਆ ਹੋਇਆ।
ਜੇ ਸਮਾਨ ਆਪਣਾ ਬਾਹਰ ਨਾ ਆਵੇ, ਸਵੇਰੇ ਝਾੜੂ ਵਾਲੇ ਆਉਂਦੇ, ਇੱਕ ਗੱਡੀ ਆਉਂਦੀ ਹੈ ਸਵੇਰੇ ਡੇਲੀ ਡੇਲੀ, ਇੱਕ ਆਪਣੀ ਗੱਡੀ ਆਉਂਦੀ ਹੈ, ਤੁਹਾਨੂੰ ਪਤਾ।
ਆ ਬਜਰੀ ਖਿਲਾਰ ਦੇ ਇੱਕ ਬੇੜੀ ਟਰਾਲੀਆਂ ਵਾਲੇ।
ਇੱਕ ਰਾਤ ਨੂੰ ਆਪਣੀਆਂ ਕਾਰਪੋਰੇਸ਼ਨ ਦੀਆਂ ਦੋ ਗੱਡੀਆਂ ਚੱਲਦੀਆਂ, ਅਸੀਂ 9 ਵਜੇ ਡਿਊਟੀ ਆਫ ਕਰਦੇ ਹਾਂ, ਉਦੋਂ ਚੱਲਦੀਆਂ। ਉਹ ਰੋਡ ਸਾਰਾ ਕਲੀਅਰ ਕਰਦੀਆਂ, ਉਹ ਲਾਈਨ ਦੇ ਵਿੱਚ ਇਹਨਾਂ ਨੂੰ ਮੈਂ ਅੱਜ ਤੋਂ ਪਹਿਲਾਂ 10 ਦਿਨ ਹੋ ਗਏ ਲਗਾਤਾਰ ਵਾਰਨਿੰਗ ਦੇ ਰਿਹਾ।
ਉਹ ਸਫਾਈ ਕਰਦੀ ਉਹ ਤਾਂ।
ਸਿਰਫ ਇਹ ਆ ਵੀ ਜਿਹੜਾ ਕੰਮ ਹੋ ਰਿਹਾ, ਲੋਕਾਂ ਨੇ ਸ਼ਲਾਘਾ ਕੀਤੀ ਆ, ਬਹੁਤ ਮਿੱਤਰਾਂ ਨੇ ਸ਼ਲਾਘਾ ਕੀਤੀ ਆ। ਕੁਛ ਇੱਕ ਦੋ ਮਿੱਤਰ ਹੁੰਦੇ ਜਿਹਨਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ। ਅਸੀਂ ਵਿੱਚ ਕੁਛ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਮੈਂ ਰੋਜ਼ ਵਾਰਨਿੰਗ ਦੇ ਕੇ ਜਾਂਦਾ, ਅਸੀਂ ਚਲਾਨ ਵੀ ਕਰਦੇ ਆ ਔਰ ਅੱਗੇ ਵੀ ਚਲਾਨ ਕਰਦੇ ਆ। ਜਿਹੜੇ ਨਹੀਂ ਸੁਧਰਨ ਵਾਲੇ, ਉਹਨਾਂ ਨੇ ਕਮੈਂਟ ਕਰਨੇ ਆ, ਉਹਨਾਂ ਦਾ ਧੰਨਵਾਦ ਆਪਾਂ ਤਹਿ ਦਿਲੋਂ ਕਰਦੇ ਆ ਵੀ ਤੁਸੀਂ ਸਾਨੂੰ ਕੰਮ ਨਹੀਂ ਕਰਨ ਦਿੰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ